ਹੈਲੋ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਆਪਣੇ ਪੇਜ ਤੇ ਤੁਹਾਡੇ ਨਾਲ ਸੱਚੀਆਂ ਘਟਨਾਵਾਂ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ ਜੀ, ਤੇ ਅੱਜ ਵੀ ਆਪਾਂ ਤੁਹਾਡੇ ਲਈ ਇੱਕ ਸੱਚੀ ਘਟਨਾ ਹੀ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਬੀਤੇ ਦਿਨ ਹੀ ਸਾਡੇ ਤਲਵੰਡੀ ਸਾਬੋ ਵਿਖੇ ਵਰਤੀ ਹੈ। ਸਰਦਾਰ ਬਲਵਿੰਦਰ ਸਿੰਘ, ਜਿਨ੍ਹਾਂ ਦਾ ਕਤਲ ਹੈ ਜਿਹੜਾ ਉਹਨਾਂ ਦੇ ਬੇਟੇ ਵੱਲੋਂ, ਜਾਣੀ ਕਿ ਅਮਨਦੀਪ ਸਿੰਘ ਵੱਡੇ ਪੁੱਤ ਵੱਲੋਂ ਕੀਤਾ ਗਿਆ, ਤੇ ਬਹੁਤ ਹੀ ਇੱਕ ਸ਼ਰਮਨਾਕ ਹਰਕਤ ਸੀ ਜਿਹੜੀ ਉਹਨਾਂ ਦੇ ਬੇਟੇ ਵੱਲੋਂ ਕੀਤੀ ਗਈ ਹੈ ਜੀ। ਦਵਿੰਦਰ ਸਿੰਘ ਕੋਲ ਜੀ ਚਾਲੀ ਕਿੱਲੇ ਵਾਹਨ ਦੇ ਸਨ, ਜਿਸ ਦੇ ਵਿੱਚ ਚਾਰ ਮੋਟਰਾਂ ਤੇ ਸਾਰੀ ਜ਼ਮੀਨ ਦੇ ਵਿੱਚ ਜਿਹੜੀ ਪਾਈਪਲਾਈਨ ਹੈ ਪਈ ਹੋਈ ਸੀਗੀ। ਸਿਰਫ ਇੱਕ ਚਾਬੀ ਚੱਕਣੀ ਸੀ ਤੇ ਵਾਹਨ ਨੂੰ ਪਾਣੀ ਹੈ ਜਿਹੜਾ ਲੱਗ ਜਾਂਦਾ ਸੀ। ਬਿਲਕੁਲ ਵੀ ਅਖਿਆਈ ਹੈ ਜਿਹੜੀ ਨਹੀਂ ਸੀਗੀ। ਬਹੁਤ ਵਧੀਆ ਜ਼ਮੀਨ ਜਾਇਦਾਦ ਉਹਨੇ ਆਪਣੇ ਪੁੱਤਰਾਂ ਲਈ ਬਣਾ ਕੇ ਰੱਖੀ ਸੀਗੀ, ਜਿਹਦੇ ਵਿੱਚ ਉਹਨਾਂ ਕੋਲ ਪਿੰਡ ਦੇ ਵਿੱਚ, ਪਿੰਡ ਗੁਰੂਸਰ ਦੇ ਵਿੱਚ ਦੋ ਘਰ ਸਨ ਤੇ ਦਵਿੰਦਰ ਸਿੰਘ ਜੀ ਦੇ ਦੋ ਬੇਟੇ ਸਨ, ਅਮਨਦੀਪ ਸਿੰਘ ਤੇ ਛੋਟਾ ਬੱਚਾ ਸੀਗਾ ਜੀ ਇੱਕ। ਅਮਨਦੀਪ ਸਿੰਘ ਦੀ ਉਮਰ ਅਠਾਈ ਸਾਲ ਸੀਗੀ ਤੇ ਅਮਨਦੀਪ ਸਿੰਘ ਦੇ ਦੋ ਸਾਲ ਵਿਆਹ ਤੋਂ ਬਾਅਦ ਦਵਿੰਦਰ ਸਿੰਘ ਤਲਵੰਡੀ ਸਾਬੋ ਵਿਖੇ ਰਹਿਣ ਲੱਗ ਗਏ ਸੀਗੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਵਾਦ ਵਿਵਾਦ ਆ ਜਿਹੜਾ ਚੱਲਦਾ ਰਹਿੰਦਾ ਸੀ ਤੇ ਉਹਨਾਂ ਨੇ ਪਾਸਾ ਕਰਨਾ ਹੀ ਠੀਕ ਸਮਝਿਆ। ਉਹਨਾਂ ਨੇ ਆਪਣੀ ਚਾਲੀ ਕਿੱਲੇ ਜ਼ਮੀਨ ਜਾਇਦਾਦ ਦੇ ਵਿੱਚੋਂ ਜੀ ਸਤਾਰਾਂ ਸਤਾਰਾਂ ਕਿੱਲੇ ਜ਼ਮੀਨ ਆਪਣੇ ਪੁੱਤਰਾਂ ਨੂੰ ਦੇ ਦਿੱਤੀ ਤੇ ਛੇ ਕਿੱਲੇ ਜ਼ਮੀਨ ਆ ਜਿਹੜੀ ਆਪਣੇ ਲਈ ਰੱਖ ਲਈ। ਉਸ ਤੋਂ ਬਾਅਦ ਜੀ ਦੋ ਘਰ ਸੀਗੇ ਪਿੰਡ ਦੇ ਵਿੱਚ, ਇੱਕ ਛੋਟੇ ਮੁੰਡੇ ਨੂੰ ਤੇ ਇੱਕ ਵੱਡੇ ਮੁੰਡੇ ਨੂੰ ਦੇ ਦਿੱਤਾ ਗਿਆ। ਪਰ ਅਮਨਦੀਪ ਦਾ ਘਰ ਇਹ ਜਿਹੜਾ ਢਿੱਡ ਸੀ ਉਹ ਇੰਨੇ ਨਾਲ ਵੀ ਨਹੀਂ ਭਰਿਆ। ਉਹਨੇ ਛੋਟੇ ਮੁੰਡੇ ਦੇ ਘਰ ਉੱਤੇ ਵੀ ਕਬਜ਼ਾ ਜਿਹੜਾ ਕਰ ਲਿਆ ਤੇ ਉਸਨੂੰ ਲੋਕ ਲਗਾ ਕੇ ਲਗਾ ਦਿੱਤਾ ਜਦੋਂ ਇਹ ਤਲਵੰਡੀ ਸਾਬੋ ਰਹਿਣ ਲੱਗ ਗਏ, ਕਿਉਂਕਿ ਛੋਟਾ ਮੁੰਡਾ ਇਹਨਾਂ ਦੇ ਨਾਲ ਹੀ ਆ ਗਿਆ ਸੀਗਾ, ਉਹ ਕੁਵਾਰਾ ਸੀਗਾ। ਉਸ ਤੋਂ ਬਾਅਦ ਜੀ ਉਹਨੇ ਸਾਰੇ ਘਰ ਦੇ ਆਲੇ ਦੁਆਲੇ ਕਰੰਟ ਵਾਲੀਆਂ ਤਾਰਾਂ ਲਗਾ ਦਿੱਤੀਆਂ ਤਾਂ ਕਿ ਆ ਕੇ ਗੇਟ ਖੋਲਣ ਤਾਂ ਉਹਨਾਂ ਨੂੰ ਕਰੰਟ ਲੱਗ ਜਾਵੇ, ਹਨਾ। ਸਾਰੇ ਪਿੰਡ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਅਮਨਦੀਪ, ਇਹ ਤੇਰੀ ਗਲਤ ਗੱਲ ਹੈ, ਵੀ ਉਹ ਦੇਖੋ ਛੋਟੇ ਬੱਚੇ ਦਾ ਹੱਕ ਹੈ, ਹਨਾ, ਤੇਰੇ ਪਿਤਾ ਦਾ ਵੀ ਹੱਕ ਆ, ਤੇਰੇ ਪਿਤਾ ਦਾ ਵੀ ਤੀਜੇ ਹਿੱਸੇ ਦਾ ਹੱਕ ਹੈ ਜੀ ਜ਼ਮੀਨ ਦਾ, ਫਿਰ ਵੀ ਉਹਨੇ ਵਿਚਾਰੇ ਨੇ ਪੰਜ ਕਿੱਲੇ ਹੀ ਰੱਖੇ ਹਨ ਆਪਣੇ ਗੁਜ਼ਾਰੇ ਜੋਗੇ, ਵੀ ਤੂੰ ਇਦਾਂ ਨਾ ਕਰ। ਪਰ ਉਹ ਕਿਸੇ ਦੀ ਵੀ ਨਹੀਂ ਸੁਣਦਾ ਸੀਗਾ, ਸਿਰਫ ਆਪਣੇ ਹੀ ਰਿਸ਼ਤੇਦਾਰਾਂ ਦੀ ਸੁਣਦਾ ਸੀ ਜਾਂ ਆਪਣੀ ਪਤਨੀ ਦੀ ਗੱਲ ਮੰਨਦਾ ਸੀਗਾ। ਤੇ ਥਾਣੇ ਦੇ ਵਿੱਚ ਰਿਪੋਰਟ ਕੀਤੀ ਜੀ, ਪੁਲਿਸ ਵਾਲਿਆਂ ਨੇ ਕੋਈ ਗੌਰ ਨਹੀਂ ਕੀਤੀ। ਇੱਕ ਸਾਲ ਤੱਕ ਦਵਿੰਦਰ ਸਿੰਘ ਇੱਧਰ ਉੱਧਰ ਤੇ ਆਪਣੀ ਪਤਨੀ ਤੇ ਬੱਚੇ ਨਾਲ ਜੀ ਗੁਜ਼ਾਰਾ ਕਰਦਾ ਰਿਹਾ, ਕਿਉਂਕਿ ਉਹ ਉਹਨਾਂ ਦੇ ਜਿਹੜੇ ਦੂਸਰੇ ਮੁੰਡੇ ਦੇ ਸਤਾਰਾਂ ਕਿੱਲੇ ਸੀ, ਉਹਨਾਂ ਨੂੰ ਵੀ ਪਾਣੀ ਵਗੈਰਾ ਜਿਹੜਾ ਨਹੀਂ ਲਗਾਉਣ ਦਿੱਤਾ ਸੀ ਤੇ ਕਦੇ ਉਹਨਾਂ ਦਾ ਟਾਂਗਰ ਮਚਾ ਦਿੰਦਾ ਸੀਗਾ, ਇਹ ਤੂੜੀ ਵਗੈਰਾ ਵੀ ਨਹੀਂ ਬਣਾਉਣ ਦਿੱਤਾ ਸੀ। ਫਿਰ ਉਹਨਾਂ ਨੇ ਇੱਕ ਬੰਦਾ ਹਾਇਰ ਕੀਤਾ ਵੀ ਤੂੰ ਸਾਡਾ ਪਾਣੀ ਵਗੈਰਾ ਲਾ ਦਿਆ ਕਰ, ਵੀ ਅਸੀਂ ਪਿੰਡ ਨਹੀਂ ਆ ਸਕਦੇ, ਸਾਨੂੰ ਇਹ ਪਿੰਡ ਨਹੀਂ ਆਉਣ ਦਿੰਦਾ, ਵੀ ਸਾਡੇ ਨਾਲ ਧੱਕਾ ਕਰਦਾ। ਕੁਝ ਚਿਰ ਜੇ ਉਹ ਬੰਦਾ ਪਾਣੀ ਲਾਉਂਦਾ ਰਿਹਾ, ਫਿਰ ਉਸ ਨੂੰ ਵੀ ਡਰਾ ਧਮਕਾ ਕੇ ਉਸਨੇ ਹਟਾ ਦਿੱਤਾ। ਜੇ ਉਹ ਪਿੰਡ ਦੇ ਵਿੱਚ ਵੀ ਕਿਸੇ ਕੋਲ ਖੜਦੇ ਸਨ ਤਾਂ ਉਹ ਕਹਿੰਦਾ ਸੀ ਵੀ ਤੁਸੀਂ ਇਹਨਾਂ ਕੋਲ ਕਿਉਂ ਖੜਦੇ ਹੋ, ਤੇ ਧਮਕੀਆਂ ਦਿੰਦਾ ਸੀਗਾ। ਪਿੰਡ ਦੇ ਵਿੱਚੋਂ ਵੀ ਕਿਸੇ ਬੰਦੇ ਨੂੰ ਉਹਨਾਂ ਦੇ ਨਾਲ ਜਿਹੜਾ ਨਹੀਂ ਤੁਰਨ ਦਿੰਦਾ ਸੀਗਾ। ਉਸ ਤੋਂ ਬਾਅਦ ਜੀ ਦਵਿੰਦਰ ਸਿੰਘ ਤਲਵੰਡੀ ਸਾਬੋ ਰਹਿਣ ਲੱਗ ਜਾਂਦੇ ਆ ਤੇ ਉਹਨਾਂ ਦਾ ਵਿਵਾਦ ਚੱਲਦੇ ਨੂੰ ਤਕਰੀਬਨ ਇੱਕ ਸਾਲ ਹੋ ਜਾਂਦਾ ਹੈ। ਵਾਰ-ਵਾਰ ਉਹ ਰਿਪੋਰਟਾਂ ਦਿੰਦੇ ਵੀ ਸਾਡੇ ਬੱਚੇ ਤੋਂ ਸਾਨੂੰ ਖਤਰਾ ਹੈ ਜੀ, ਪਰ ਪੁਲਿਸ ਆ ਜਿਹੜੀ ਕੋਈ ਵੀ ਕਾਰਵਾਈ ਨਹੀਂ ਕਰਦੀ। ਫਿਰ ਰਿਸ਼ਤੇਦਾਰਾਂ ਨੇ ਤੇ ਕਿਸਾਨ ਯੂਨੀਅਨਾਂ ਨੇ ਮਿਲ ਕੇ ਜੀ ਛੇ ਕਿੱਲਿਆਂ ਦਾ ਕਬਜ਼ਾ ਜਿਹੜਾ ਉਹਨੂੰ ਦਵਾਤਾ ਦਵਿੰਦਰ ਸਿੰਘ ਨੂੰ, ਤੇ ਫਿਰ ਵੀ ਉਹਨੇ ਤੂੜੀ ਵਗੈਰਾ ਜਿਹੜੀ ਨਹੀਂ ਬਣਾਉਣ ਦਿੱਤੀ। ਤੇ ਜਦੋਂ ਉਹ ਕਰਾਹਾ ਲਗਾ ਰਹੇ ਸੀ ਤੇ ਪਿੱਛੋਂ ਅਮਨਦੀਪ ਸਿੰਘ ਨੇ ਆ ਕੇ ਜੀ ਕਹੀ ਦੇ ਨਾਲ ਉਹਦੇ ਉੱਤੇ ਕਈ ਵਾਰ ਕਰਤੇ, ਜਿੰਨਾ ਚਿਰ ਉਹ ਮਰਿਆ ਨਹੀਂ, ਉਹ ਕਹਿੰਦੇ ਵਾਰ ਹੀ ਕਰੀ ਗਿਆ। ਦਵਿੰਦਰ ਸਿੰਘ ਨੂੰ ਜੀ ਹਸਪਤਾਲ ਲੈ ਜਾਂਦਾ ਜਾਂਦਾ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਪਰ ਉੱਥੇ ਆ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਉਹਨਾਂ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਹੀ ਕੇਸ ਆ ਜਿਹੜਾ ਦਰਜ ਕੀਤਾ ਗਿਆ, ਪਰ ਉਹਨਾਂ ਦੇ ਬੇਟੇ ਨੂੰ ਹਜੇ ਤੱਕ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ। ਦਵਿੰਦਰ ਸਿੰਘ ਨੇ ਆਪਣੇ ਬੇਟੇ ਨੂੰ ਚੰਡੀਗੜ੍ਹ ਪੂਰੀ ਵਧੀਆ ਐਜੂਕੇਸ਼ਨ ਹੈ ਜਿਹੜੀ ਦਵਾਈ ਸੀ, ਉਸ ਤੋਂ ਬਾਅਦ ਪਟਿਆਲੇ ਦਵਾਈ ਸੀ ਤੇ ਹਰ ਇੱਕ ਸਹੂਲਤ ਹੈ ਜਿਹੜੀ ਉਹਨਾਂ ਨੂੰ ਦਿੱਤੀ ਗਈ ਸੀਗੀ। ਸਿਰਫ ਉਹ ਇਸ ਗੱਲ ਦੇ ਖਿਲਾਫ ਸੀ ਵੀ ਮੇਰੇ ਪਿਤਾ ਜੀ ਨੇ ਆਪਣਾ ਹਿੱਸਾ ਕਿਉਂ ਰੱਖਿਆ ਪੰਜ ਕਿੱਲਿਆਂ ਦਾ, ਵੀ ਇਹਨੂੰ ਨਹੀਂ ਰੱਖਣਾ ਚਾਹੀਦਾ ਸੀਗਾ। ਤੇ ਪਰ ਰਿਸ਼ਤੇਦਾਰ ਕਹਿੰਦੇ ਵੀ ਪਹਿਲਾਂ ਉਸਨੇ ਹਿੱਸਾ ਜਿਹੜਾ ਨਹੀਂ ਰੱਖਿਆ ਸੀ, ਪਰ ਉਹਦੇ ਕੋਲੇ ਗੁਜ਼ਾਰੇ ਜੋਗੇ ਵੀ ਪੈਸੇ ਆ ਜਿਹੜੇ ਨਹੀਂ ਹੁੰਦੇ ਸੀ, ਰਿਸ਼ਤੇਦਾਰ ਹੀ ਪੈਸੇ ਦੇ ਕੇ ਜਾਂਦੇ ਸੀ, ਇਹ ਕਣਕ ਵਗੈਰਾ ਸੁੱਟ ਕੇ ਜਾਂਦੇ ਸੀ ਉਹਨਾਂ ਨੂੰ ਖਾਣ ਲਈ, ਬਹੁਤ ਬੁਰਾ ਹਾਲ ਸੀ। ਫਿਰ ਸਾਰੇ ਰਿਸ਼ਤੇਦਾਰਾਂ ਨੇ ਜੀ ਉਹਨੂੰ ਪੰਜ ਕਿੱਲੇ ਆ ਜਿਹੜੇ ਰਿਪੋਰਟ ਵਗੈਰਾ ਕਰਵਾ ਕੇ ਹਨਾ ਕਾਨੂੰਨ ਦੀ ਸਹਾਇਤਾ ਲੈ ਕੇ ਦਵਾਏ ਸਨ ਵੀ ਤਾਂ ਕਿ ਇਹ ਗੁਜ਼ਾਰਾ ਆਪਣਾ ਕਰ ਸਕਣ। ਛੋਟੇ ਮੁੰਡੇ ਨੂੰ ਵੀ ਸਤਾਰਾਂ ਕਿੱਲਿਆਂ ਦੇ ਵਿੱਚੋਂ ਪੰਦਰਾਂ ਕਿੱਲੇ ਦਾ ਹੀ ਕਬਜ਼ਾ ਸੀਗਾ ਜੀ, ਉਸ ਕੋਲ ਵੀ ਵਿਚਾਰੇ ਕੋਲ ਦੋ ਕਿੱਲੇ ਅਮਨਦੀਪ ਸਿੰਘ ਨੇ ਧੱਕੇ ਨਾਲ ਨਜਾਇਜ਼ ਕਬਜ਼ਾ ਜਿਹੜਾ ਉਹਦੇ ਤੇ ਵੀ ਕੀਤਾ ਹੋਇਆ ਸੀਗਾ। ਤੇ ਕਿਸੇ ਦੇ ਵੀ ਸਮਝਾਉਣ ਤੇ ਪੁਲਿਸ ਵਾਲਿਆਂ ਨੇ ਵੀ ਉਹਨੂੰ ਬਹੁਤ ਸਮਝਾਇਆ ਵੀ ਕਾਕਾ ਤੇਰੀ ਗਲਤ ਗੱਲ ਆ, ਦੇਖ ਤੂੰ ਇਹਨਾਂ ਦਾ ਹੱਕ ਇਹਨਾਂ ਨੂੰ ਦੇ ਦੇ, ਪਰ ਉਹ ਇਸ ਚੀਜ਼ ਲਈ ਤਿਆਰ ਹੀ ਨਹੀਂ ਸੀ ਤੇ ਗੁੱਸੇ ਦੇ ਵਿੱਚ ਆ ਕੇ ਜੀ ਉਹਨੇ ਇਹ ਕੰਮ ਕਰਤਾ। ਤੇ ਦਵਿੰਦਰ ਸਿੰਘ ਪਹਿਲਾਂ ਡਰਦੇ ਹੀ ਇਹਨਾਂ ਗੱਲਾਂ ਨੂੰ ਨਹੀਂ ਸਨ ਛੇੜਦੇ, ਕਿਉਂਕਿ ਉਹਨੂੰ ਪਤਾ ਸੀ ਵੀ ਇਹਦਾ ਅੰਜਾਮ ਆ ਜਿਹੜਾ ਇਹੀ ਹੋਊਗਾ। ਉਹ ਕਹਿੰਦੇ ਸੀ ਵੀ ਅਸੀਂ ਤਾਂ ਆਪਦਾ ਢਿੱਡ ਪੇਟ ਬੰਨ੍ਹ ਕੇ ਐਂ ਹੀ ਟਾਈਮ ਪਾਸ ਕਰ ਲਵਾਂਗੇ। ਪਰ ਛੋਟਾ ਮੁੰਡਾ ਵੀ ਡਰਦਾ ਨਹੀਂ ਸੀ ਬੋਲਦਾ, ਉਹ ਕਹਿੰਦਾ ਸੀ ਕੋਈ ਗੱਲ ਨਹੀਂ ਵੀ ਜੇ ਦੋ ਕਿੱਲੇ ਨੇ ਵੱਧ ਲੈ ਲਏ ਤਾਂ ਵੀ ਕੋਈ ਗੱਲ ਨਹੀਂ, ਵੀ ਮੈਂ ਤਾਂ ਐਂ ਹੀ ਰਹਿ ਲਵਾਂਗਾ, ਵੀ ਇਹਦਾ ਸੁਭਾਅ ਜਿਹੜਾ ਥੋੜ੍ਹਾ ਜਿਹਾ ਚੰਗਾ ਨਹੀਂ ਹੈਗਾ। ਪਰ ਕਹਿੰਦੇ ਹੁੰਦੇ ਆ ਹਨਾ, ਇੱਕ ਜਿਹੜਾ ਜੋ ਹੋਣੀ ਨੂੰ ਮਨਜ਼ੂਰ ਹੁੰਦਾ ਜੀ ਉਹ ਹੋ ਕੇ ਰਹਿੰਦਾ। ਤੇ ਹਜੇ ਤੱਕ ਵੀ ਪੁਲਿਸ ਨੇ ਜਿਹੜਾ ਅਮਨਦੀਪ ਸਿੰਘ ਨੂੰ ਗ੍ਰਿਫਤਾਰ ਨਹੀਂ ਕਰਤਾ। ਉਹਨੂੰ ਇਹ ਚੱਕ ਸੀਗੀ ਆਪਣੀ ਪਤਨੀ ਦੀ ਵੀ ਕਹਿੰਦੇ ਵੀ ਇੱਕ ਕਿੱਲਾ ਵੇਚ ਕੇ ਤੂੰ ਉੱਪਰ ਲਗਾ ਦੇਵਾਂਗੇ, ਕੋਈ ਗੱਲ ਨਹੀਂ ਵੀ ਤੂੰ ਆਪਣੇ ਬਾਪੂ ਜੀ ਦਾ ਕਤਲ ਹੈ ਜਿਹੜਾ ਕਰ ਦੇ। ਇਹੀ ਗੱਲਾਂ ਉਹ ਹਮੇਸ਼ਾ ਉਹਨਾਂ ਨੂੰ ਕਹਿੰਦੇ ਰਹਿੰਦੇ ਸੀ ਰਿਸ਼ਤੇਦਾਰ ਵੀ ਉਹਦੇ ਸਹੁਰਾ ਪਰਿਵਾਰ ਵੱਲੋਂ। ਤੇ ਨਤੀਜਾ ਜਿਹੜਾ ਆ ਸਾਹਮਣੇ ਆ ਚੁੱਕਿਆ ਜੀ। ਤੇ ਦਵਿੰਦਰ ਸਿੰਘ ਇੱਕ ਬਹੁਤ ਹੀ ਵਧੀਆ ਇਨਸਾਨ ਸੀਗੇ, ਕਿਉਂਕਿ ਉਹ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਵੀ ਲੜ ਚੁੱਕੇ ਸਨ ਤੇ ਦਲਿਤ ਭਾਈਚਾਰੇ ਨਾਲ ਦੇ ਹੱਕਾਂ ਨੂੰ ਲੈ ਕੇ ਵੀ ਉਹ ਆਮ ਤੌਰ ਤੇ ਸਮਾਜ ਦੇ ਵਿੱਚ ਵਿਚਰਦੇ ਸਨ। ਬਹੁਤ ਹੀ ਨੇਕ ਦਿਲ ਇੱਕ ਇਨਸਾਨ ਸਨ ਤੇ ਜਿਹਨੂੰ ਇਨਸਾਫ ਮਿਲਣਾ ਹੀ ਬਹੁਤ ਜ਼ਰੂਰੀ ਹੈ, ਤਾਂ ਕਿ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਜਾਂ ਘਟੀਆ ਅਨਸਰ ਹੀ ਕਹਿ ਸਕਦੇ ਹਾਂ ਨਾ, ਨੂੰ ਨੱਥ ਪੈ ਸਕੇ। ਅਜਿਹੇ ਔਲਾਦ ਨਾਲ ਤਾਂ ਕਹਿੰਦੇ ਹੁੰਦੇ ਬੰਦਾ ਬੇ ਔਲਾਦ ਹੀ ਚੰਗਾ ਹੁੰਦਾ।